ਹਾਂਜੀ, ਸਤਿ ਸ੍ਰੀ ਅਕਾਲ, ਨਮਸਤੇ, ਸਲਾਮ ਏਕਮ ਸਾਰਿਆਂ ਨੂੰ ਜੀ, ਰਾਮ ਰਾਮ ਸਾਰਿਆਂ ਨੂੰ ਜੀ। ਸਾਡੇ ਚੈਨਲ ਸਿੰਪਲ ਲਾਈਫ ਪੰਜ ਪੰਜ ਸੱਤ ਦੇਖਣ ਵਾਲੇ ਦਰਸ਼ਕਾਂ ਦਾ ਸਭ ਦਾ ਅਸੀਂ ਧੰਨਵਾਦ ਕਰਦੇ ਹਾਂ ਤਹਿ ਦਿਲੋਂ ਜੀ। ਤੇ ਦੂਸਰਾ ਚੈਨਲ ਹੈ ਜੀ ਰੂਪ ਐਂਡ ਜੋਤ ਪੰਜ ਪੰਜ ਸੱਤ, ਉਹ ਵੀ ਦੇਖਿਆ ਕਰੋ ਜੀ। ਭੈਣ ਰਜਿੰਦਰ ਕੌਰ ਜੀ ਉਹਦੇ ਤੇ ਸ਼ਾਮ ਨੂੰ ਲਾਈਵ ਆਉਂਦੇ ਨੇ ਜੀ, ਉਹ ਵੀ ਦੇਖਿਆ ਕਰੋ। ਹੋਰ ਭੋਲੇ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰਾਮ ਰਾਮ ਜੀ।
ਰਾਮ ਰਾਮ।
ਸਲਾਮ ਅਲੈਕਮ।
ਸਲਾਮ ਅਲੈਕਮ। ਅੱਛਾ, ਐਂ ਦੱਸ ਯਾਰ ਭੋਲੇ, ਅੱਜ ਕੱਲ੍ਹ ਆ ਬੱਦਲਬਾਈ ਹੈ, ਸਾਉਣ ਦਾ ਮਹੀਨਾ ਹੈ। ਪਹਿਲਾਂ ਸਾਉਣ ਦੇ ਮਹੀਨੇ ਕੀ ਤਿੱਥ ਤਿਉਹਾਰ ਹੁੰਦੇ ਸੀਗੇ?
ਇੱਕ ਤਿਉਹਾਰ ਤਾਂ ਸਾਉਣ ਦੇ ਮਹੀਨੇ ਪਹਿਲਾਂ ਤਾਂ ਬਹੁਤ ਵਧੀਆ ਹੁੰਦੇ ਸੀ ਜੀ।
ਉੱਚੀ। ਅੱਛਾ।
ਹਾਂਜੀ, ਪਹਿਲਾਂ ਤਾਂ ਤੀਆਂ ਲੱਗਦੀਆਂ, ਕੁੜੀਆਂ ਝੂ ਝੂਟੇ ਝੂਟਦੀਆਂ, ਪੀਂਘਾਂ ਝੂਟਦੀਆਂ।
ਹਾਂ। ਹਾਂ, ਪੀਂਘਾਂ ਝੂਟਦੀਆਂ। ਹਾਂ।
ਫਿਰ ਆਪਣਾ ਕੀ ਕਰਦੇ ਜੀ, ਉਹ ਫੱਟੀ, ਰੰਗੀਨ ਫੱਟੀ ਹੁੰਦੀ ਵਧੀਆ।
ਅੱਛਾ।
ਹਾਂ, ਤੇ ਆਥਣੇ ਜਿਉਂ ਜਾਂਦੀਆਂ ਕੁੜੀਆਂ ਘਰ ਘਰ ਚ ਵਿਚਾਰੀਆਂ ਸਾਰੀਆਂ ਤੁਰ ਪੈਂਦੀਆਂ।
ਹਾਂ।
ਤੇ ਤੀਆਂ ਬਹੁਤ ਸੋਹਣੀਆਂ ਲੱਗਦੀਆਂ ਜੀ।
ਤੀਆਂ।
ਹਾਂ ਜੀ, ਤੀਆਂ ਗਿੱਧਾ ਪੈਂਦਾ।
ਪਹਿਲਾਂ ਛੋਟੀਆਂ ਤੀਆਂ ਲੱਗਦੀਆਂ, ਫਿਰ ਵੱਡੀਆਂ ਲੱਗਦੀਆਂ।
ਹਾਂ, ਫਿਰ ਵੱਡੀਆਂ ਲੱਗਦੀਆਂ। ਹਾਂ, ਫਿਰ ਵੱਡੀਆਂ ਲੱਗਦੀਆਂ।
ਵੱਡੀਆਂ ਤੀਆਂ ਚ ਮੰਨ ਲਾ ਵੱਡੀਆਂ ਕੁੜੀਆਂ ਆਉਂਦੀਆਂ, ਕੋਈ ਸਹੁਰਿਆਂ ਦੁਆਰੀਆਂ ਹੁੰਦੀਆਂ, ਕੋਈ ਵਿਆਹੀਆਂ ਬਰੀਆਂ ਹੁੰਦੀਆਂ, ਕੋਈ ਕੁਮਾਰੀਆਂ ਭਰਜਾਈਆਂ।
ਹਾਂ, ਵੱਡੀਆਂ ਫਿਰ ਉਹ। ਹਾਂ, ਵਿਆਹੀਆਂ ਬਰੀਆਂ। ਹੂੰ ਹੂੰ ਹੂੰ।
ਯਾਨੀ ਕਿ ਆਪਣੇ ਤਾਂ ਉੱਥੇ ਥਾਣੇ ਕੋਲੇ ਲੱਗਦੀਆਂ ਸੀ।
ਹਾਂ, ਲੱਗਦੀਆਂ ਜੀ।
ਕਿਲ੍ਹਾ ਹੈ ਜਿਹੜਾ ਪੁਰਾਣਾ, ਬਹੁਤ ਵਧੀਆ ਸੀ, ਪਿੱਪਲ ਸੀ ਉੱਥੇ, ਨਿੰਮ ਸੀਗੇ, ਤੇ ਬਹੁਤ ਇਕੱਠ ਹੋ ਜਾਂਦਾ ਸੀ ਤੀਆਂ ਤੇ।
ਹਾਂ। ਹਾਂਜੀ। ਹਾਂ, ਵਾਧੂ ਜੀ।
ਠੀਕ ਹੈ, ਉਹ ਗਾਣਿਆਂ 'ਚ ਵੀ ਬਹੁਤ ਜਗ੍ਹਾ ਆਇਆ ਗਾ ਤੀਆਂ, ਮਲਕੀ ਨਾਰ ਮਟਿਆਰਾਂ ਪੀਂਘਾਂ ਝੂਟਦੀਆਂ, ਮਾਨਕ ਨੇ ਗਾਇਆ ਗਾ।
ਹੂੰ। ਝੂਟਦੀਆਂ, ਹਾਂ, ਸਹੀ ਗੱਲ। ਹਾਂ, ਗਾਣੇ ਬਹੁਤ ਸੋਹਣੇ ਸੀ।
ਬਾਕੀ ਸਾਉਣ ਦੇ ਮਹੀਨੇ ਤੇ ਬਹੁਤ ਗਾਣੇ ਬਣੇ ਹੋਏ ਨੇਗੇ ਵੈਸੇ।
ਹਾਂ, ਪੁਰਾਣੇ ਸੀ ਜੀ, ਪੁਰਾਣੀਆਂ ਕੁੜੀਆਂ ਦਾ ਮੇਲ ਮਿਲ ਜਾਂਦਾ ਵਿਚਾਰੀਆਂ ਹੈ, ਦੂਰੋਂ ਨੇੜੋਂ ਆਉਂਦੀਆਂ, ਖੁਸ਼ ਹੋ ਜਾਂਦੀਆਂ ਇੱਕ ਦੂਜੇ ਨਾਲ।
ਹਾਂ ਹਾਂ ਹਾਂ
ਤੀਆਂ 'ਚ ਇਕੱਠੀਆਂ ਹੁੰਦੀਆਂ, ਗਿੱਧਾ ਪਾਉਂਦੀਆਂ, ਇੱਕ ਦੂਜੇ ਨੂੰ ਜੱਫੀਆਂ ਪਾਉਂਦੀਆਂ ਵਿਚਾਰੀਆਂ, ਮਿਲਦੀਆਂ, ਹਾਂ, ਸਹੇਲੀਆਂ ਮਿਲਦੀਆਂ।
ਹਾਂ, ਮਿਲਦੀਆਂ ਸਹੇਲੀਆਂ ਸਹੇਲੀਆਂ।
ਕਿਉਂ ਵਿਆਹ ਜਦੋਂ ਵਿਆਹ ਜਾਂਦੀਆਂ ਮਨ ਟੁੱਟ ਜਾਂਦਾ, ਕੋਈ ਕਿਤੇ ਹੋ ਜਾਂਦੀ ਹੈ ਵਿਚਾਰੀ।
ਹਾਂ, ਉਹ ਯਾਰ ਇਹ ਐ ਹੈ ਨਾ, ਜਿਹੜੀ ਧੀ ਹੈ, ਧੀ ਮੇਰੇ ਵੀ ਹੈ, ਧੀ ਤੇਰੇ ਵੀ ਹੈ, ਸਭ ਦੇ ਧੀ।
ਹਾਂਜੀ ਹਾਂਜੀ ਹਾਂ, ਸਭ ਦੇ ਆ ਜੀ ਬੱਚੇ ਸਭ।
ਦੇਖੋ ਇਹਨੇ ਪੜਦੇ, ਦੇਖੋ ਲੜਕੀ ਜਦੋਂ ਵਿਆਹੀ ਗਈ, ਉਸ ਤੋਂ ਬਾਅਦ ਉਹ ਪੇਕੇ ਤੋਂ ਸਹੁਰੇ ਵਗ ਗਈ, ਉਹਦਾ ਸਾਰਾ ਮੰਨ ਲਾ ਇੱਥੇ ਮੇਲ ਜੋਲ, ਜਿਹੜੀਆਂ ਉਹਦੀਆਂ ਸਹੇਲੀਆਂ ਸੀ, ਉਹਦਾ ਸਾਰਾ ਟੁੱਟ ਜਾਂਦਾ, ਸੰਪਰਕ ਟੁੱਟ ਜਾਂਦਾ।
ਹਾਂਜੀ ਹਾਂਜੀ। ਟੁੱਟ ਜਾ, ਹਾਂਜੀ, ਟੁੱਟ ਜਾ।
ਉਹ ਇਸੇ ਤਰ੍ਹਾਂ ਇੱਕ ਬਹਾਨਾ ਸੀ ਇਕੱਠੀਆਂ ਹੋਣ ਦਾ। ਠੀਕ ਹੈ, ਤੀਆਂ ਸੀਗਾ ਜਿਹੜਾ, ਉਹ ਕੁੜੀਆਂ ਇਕੱਠੀਆਂ ਹੋ ਜਾਂਦੀਆਂ ਸੀਗੀਆਂ ਤੀਆਂ ਦੇ, ਸਾਉਣ ਦੇ ਮਹੀਨੇ 'ਚ ਤੀਆਂ ਦੇ ਬਹਾਨੇ, ਸਾਲ ਮਗਰੋਂ, ਹਰ ਸਾਲ ਦੀ ਸਾਲ ਸਾਉਣ ਦਾ ਮਹੀਨਾ ਆਣਾ ਹੀ ਆਣਾ ਹੈਗਾ।
ਹਾਂਜੀ। ਧੀਆਂ ਸੀ। ਬਸ ਸਾਲ ਮਗਰੋਂ। ਹਾਂ, ਸਾਲ ਮਗਰੋਂ, ਸਾਲ ਮਗਰੋਂ ਜੀ। ਹਾਂ। ਹੂੰ।
ਤੇ ਕੁੜੀਆਂ ਨੇ ਤੀਆਂ ਅੱਜ ਵੀ ਨੇ ਉਹ, ਤੇ ਇਸ ਦੇ ਕਾਰਨ ਇਹ ਕੂੰਜਾਂ ਹੋਈਆਂ ਤੇ ਕੁੜੀਆਂ ਹੋਈਆਂ, ਇਹ ਵਿਛੜੀਆਂ ਮਿਲਦੀਆਂ ਨਹੀਂ ਹੈਗੀਆਂ, ਇਹ ਬਹਾਨਾ ਹੈਗਾ।
ਹਾਂ ਹਾਂ। ਤੇ ਮਾਂ ਵੀ ਖੁਸ਼ ਹੋ ਜਾਂਦੀ ਵੀ ਮੇਰੀਆਂ ਧੀਆਂ ਆ ਰਹੀਆਂ ਨੇ।
ਲੈ ਹੋਰ ਪਿੰਡ ਖੁਸ਼ ਹੋ ਜਾਂਦਾ ਸੀ, ਸਾਡੇ ਪਿੰਡ ਦੀ ਇੱਕ ਧੀ ਭੈਣ ਆਈ ਹੈ।
ਹਾਂ, ਉਹ
ਬਾਕੀ ਉਹ ਰਿਵਾਜ ਤਾਂ ਉਹੀ ਸੀ ਭੋਲੇ, ਉਦੋਂ ਕੋਈ ਧੀ ਭੈਣ ਜੇ ਬੱਸ 'ਚ ਬੈਠੀ ਹੁੰਦੀ ਤਾਂ ਦੇਖ ਲੈਂਦੇ ਵੀ ਹਾਂ ਭਾਈ ਇਹ ਲੜਕੀ ਹੈਗੀ ਪਿੰਡ ਦੀ, ਤਾਂ ਬਾਹਲੀ ਵੱਡੀ ਗੱਲ ਸੀ।
ਉਹ ਉਹ ਸਭ ਵਧੀਆ ਸੀ। ਹਾਂ, ਆਪਣੇ ਪਿੰਡ ਦੀ ਹੈ ਆਪਣੇ। ਹਾਂ ਹਾਂ
ਊਂ ਵੀ ਕੁੜੀ ਨੂੰ ਮੰਨ ਲੈ ਸਿਰ ਪੜੂਸ ਦੇ ਪਿੰਡ ਦੀ ਹੁੰਦੀ ਤਾਂ ਸੀਟ ਛੱਡ ਦੇ, ਲੈ ਵੀ ਬੈਠ ਭਾਈ ਤੂੰ ਬੈਠ।
ਉਹ ਹਾਂਜੀ, ਇੱਜ਼ਤ ਕਰਦੇ। ਹਾਂਜੀ ਹਾਂਜੀ ਹਾਂ,
ਹੋਰ ਤੂੰ ਮੈਨੂੰ ਕਿਵੇਂ ਉਡੀਕਦਾ ਰਿਹਾ?
ਮੈਂ ਤਾਂ ਉਡੀਕੀ ਗਿਆ ਸੀ ਤੁਹਾਨੂੰ, ਕਹਿੰਦੇ ਜੀ ਅੱਖ ਸਮਰਾਣ ਜਾ ਰਹੇ ਨੇ, ਖਰਾਬ ਹੋ ਰਹੀ ਸੀ।
ਉਹ ਉਹ ਖਰਾਬ ਗਈ ਭੋਲੇ, ਜਿਹੜੀ ਆਹ ਅੱਖ ਹੈ ਨਾ, ਦੋ ਹਜ਼ਾਰ ਤਿੰਨ ਚਾਰ ਦੇ ਵਿੱਚ ਆਪਾਂ ਨੇ ਉਦੋਂ ਮਸ਼ੀਨਰੀ ਬਹੁਤ ਸੀਗੀ, ਉਦੋਂ ਬੈਲਟ ਬੁਲਟ ਵਾਲੇ ਮਿਸਤਰੀ ਰੱਖੇ ਹੋਏ ਸੀਗੇ ਘਰੇ, ਖੇਤ ਆਪੇ ਕਰਦੇ ਸੀ ਉਹ, ਕਿਉਂ ਨਵੀਂ ਤਕਨੀਕ ਆਈ ਸੀਗੀ ਉਦੋਂ।
ਹੂੰ, ਅੱਛਾ ਜੀ। ਹਾਂ, ਹੈਗੀ ਸੀ। ਹਾਂ ਜੀ, ਹਾਂ ਜੀ, ਠੀਕ ਹੈ ਜੀ।
ਤਾਂ ਉਦੋਂ ਮੇਰੇ ਬੈਲਟ ਪੈ ਗਈ ਸੀ, ਇੱਕ ਫਲੈਸ਼ ਪੈ ਗਈ ਸੀ ਬਲੈਕ ਉਹ।
ਹਾਂ, ਫਿਰ ਮੈਨੂੰ ਤਾਂ ਤੂੰ ਦੱਸਿਆ ਨਹੀਂ ਨਾ ਕਿਤੇ।
ਹਾਂ, ਉਦੋਂ ਇੰਨੀ ਤਕਨੀਕ ਹੈ ਨਹੀਂ ਸੀ ਡਾਕਟਰਾਂ ਕੋਲੇ ਮੈਡੀਕਲ ਦੀ।
ਹੂੰ, ਸਹੀ ਗੱਲ ਹੈ।
ਉਹ ਮੈਂ ਗੁਜਰਾਤ ਵਗੈਰਾ ਬਹੁਤ ਜਗ੍ਹਾ ਦਿਖਾਈ, ਚਲੋ ਟਿਕੀ ਰਹੀ, ਨਿਗਾਹ ਤੋਂ ਦੀਂਦਾ ਵਧੀਆ।
ਠੀਕ ਹੈ ਜੀ। ਹਾਂ,
ਤੇ ਹੁਣ ਇਹ ਦੁਬਾਰੇ ਫੇਰ ਇੱਥੇ ਦਰਦ ਕਰਨ ਲੱਗ ਗਈ ਸੀ, ਰੜਕ ਪੈਣ ਲੱਗ ਗਈ ਸੀ, ਐ ਲੱਗਦਾ ਜਿਵੇਂ ਕਣ ਹੈ, ਕਣ ਹੈ ਨਹੀਂ ਸੀ।
ਅੱਛਾ, ਹਾਂ, ਰੜਕ, ਹਾਂ ਹਾਂ।
ਹੁਣ ਜਾ ਕੇ ਪਤਾ ਲੱਗਿਆ ਵੀ ਇਹਦੇ ਵਿੱਚ ਪਰਦੇ 'ਚ ਇੱਕ ਬਹੁਤ ਹੀ ਬਰੀਕ ਜਿਹਾ ਸੁਰਾਖ ਹੋ ਰਿਹਾ, ਉਹਦੀ ਰਿਪੇਅਰ ਕਰਾਈ ਹੈ, ਵੈਸੇ ਠੀਕ ਹੈ ਹੁਣ।
ਹੂੰ, ਠੀਕ ਹੈ ਜੀ। ਹੂੰ
ਹੁਣ ਫੇਰ ਜਾਣਾ ਹੈਗਾ, ਕਈ ਦਿਨ ਜਾਣਾ ਆਉਣਾ ਰਹੂਗਾ ਮੇਰਾ ਉਹਨਾਂ ਨਾਲ, ਡਾਕਟਰਾਂ ਨਾਲ।
ਹੂੰ, ਚਲੋ ਕੋਈ ਨਹੀਂ ਜੀ, ਅੱਖ ਦਾ ਤਾਂ ਜ਼ਰੂਰੀ ਹੈ ਜੀ। ਫਿਰ ਮੈਂ ਤਾਂ ਮੁੜ ਗਿਆ ਮਾੜਾ ਮੋਟਾ ਘੰਟਾ ਕੁ ਲਾ ਕੇ, ਫਿਰ ਮੇਰਾ ਵੀ ਸਰੀਰ ਜਿਹਾ ਥੋੜ੍ਹਾ ਢਿੱਲਾ ਜਿਹਾ, ਹੱਡ ਪੈਰ ਜਿਹੇ ਦੁਖੀ ਜਾਂਦੇ ਸੀ।
ਹਾਂ ਹਾਂ ਹਾਂ,
ਮੈਂ ਚੱਲ ਸ਼ਾਮ ਜੇ ਨੂੰ ਆਉਂਗਾ ਫਿਰ।
ਹੱਡ ਪੈਰ ਤਾਂ ਐਂ ਹੈ ਨਾ, ਇਹ ਜਿਹੜਾ ਪੂਰਾ ਚੱਲਦਾ ਹੁਣ ਪੂਰੇ ਚੜ੍ਹਦੇ ਕੰਨੀਓ ਹਵਾ ਆਉਂਦੀ ਹੈ, ਇਹ ਐਂ ਤਕਲੀਫ ਦਿੰਦੀ ਹੈ ਜ਼ਿਆਦਾ ਉਮਰ ਵਾਲੇ ਬੰਦਿਆਂ ਨੂੰ।
ਹਾਂ, ਮੌਸਮ ਜਿਹਾ, ਸਹੀ ਗੱਲ ਹੈ ਜੀ। ਹੂੰ, ਸਹੀ ਗੱਲ ਹੈ।
ਦੇਖ ਆਪਣੀ ਮਿਹਨਤ ਰੰਗ ਲਿਆਈ ਨਾ, ਦੇਖ ਹੁਣ ਮੈਂ ਦਿਖਾਨਾ, ਦੇਖ ਲੋਕ ਤਾਂ ਪੰਛੀ ਪਾਲਦੇ ਨੇ ਆਲਣਿਆਂ 'ਚ, ਕੈਦ ਕਰਦੇ, ਚਲੋ ਪਾਲਦੇ ਨੇ, ਆਪਣੇ ਦੇਖੀ ਆਦੇ ਕੁਦਰਤ ਤੋਂ ਹੀ ਇਹ ਉਹ ਬੈਠੀ ਘੁੱਗੀ, ਉਹ ਜੋੜਾ ਬੈਠਿਆ, ਉਹ ਪਾਈ ਜਾਂਦੇ ਨੇ ਆਲਣਾ ਆਪਦਾ, ਦੇਖੀ ਹਾਂ ਉਹਦੇ ਆਲਣਾ ਪਾਈ ਜਾਂਦੇ ਨੇ।
ਹੋਰ ਜੀ। ਹਾਂ, ਬਾਹਰ, ਹਾਂਜੀ ਹਾਂਜੀ, ਹਾਂ ਹਾਂਜੀ, ਹਾਂ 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 ਜੀ, ਹਾਂ ਜੀ, ਹਾਂ, ਨਾ ਦਾਣੇ ਵੀ ਪਾ ਦਿੰਦੇ ਆ ਜੀ।
ਉਹ ਬੈਠਾ ਜਿਹੜਾ ਆਦੇ ਆ
ਹਾਂ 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 ਹਾਂ
ਉਹਦੇ ਆਲਣਾ ਪਾਈ ਜਾਂਦੇ। ਇਹ ਆਪਣੇ ਦਰਖਤਾਂ ਦੇ ਉੱਤੇ ਐਟੋਮੈਟਿਕ ਕੁਦਰਤੀ ਆਈ ਜਾਂਦੇ ਨੇਗੇ ਪੰਛੀ ਜਾਨਵਰ।
ਨਹੀਂ, ਸੋਹਣਾ ਜੀ, ਬਹੁਤ ਵਧੀਆ ਹੈ ਦਰਖਤ।
ਹਾਂ, ਹੌਲੀ ਹੌਲੀ ਤੂੰ ਦੇਖੀ ਇੱਥੇ ਮੋਰ ਵੀ ਆਣਗੇ, ਕਿਉਂ ਆਪਾਂ ਇਹਨਾਂ ਨੂੰ ਕੁਝ ਕਹਿਣਾ ਨਹੀਂ, ਨਾ ਆਪਣਾ ਆਂਢ ਗੁਆਂਢ ਕੁਝ ਕਹਿੰਦਾ ਹੈਗਾ, ਸਾਰਾ ਵਧੀਆ ਗੁਆਂਢ ਆਪਣਾ।
ਹਾਂ ਜੀ, ਆ ਜਾਣਗੇ ਜੀ ਮੋਰ। ਸਹੀ ਗੱਲ ਹੈ। ਹਾਂ
ਤੇ ਬਾਕੀ ਆ ਇਹਨਾਂ ਦਾ ਜਿਹੜਾ ਹੈ ਨਾ ਮਾਹੌਲ ਰਹਿਣ ਕਰਨ ਦਾ, ਇਹਨਾਂ ਦਾ ਨੈਚੁਰਲ ਆ।
ਹਾਂਜੀ ਹਾਂ ਜੀ,
ਆਹ ਪਾਣੀ ਦੀ ਟੈਂਕੀ ਆ ਗਈ, ਪਾਣੀ ਪੀ ਲੈਂਦੇ ਨੇ, ਠੀਕ ਹੈ।
ਠੀਕ, ਹਾਂ ਜੀ।
ਬਾਕੀ ਤੂੰ ਉਹ ਉੱਥੇ ਵੀ ਭਰੇ ਪਏ ਨੇ ਪਾਣੀ, ਉਹ ਪਸ਼ੂਆਂ ਕੋਲੇ ਬਹੁਤ ਜ਼ਿਆਦਾ ਕੁੰਡੇ ਕੰਡੇ ਭਰ ਰੱਖੇ ਨੇਗੇ।
ਪਾਣੀ, ਹਾਂ, ਭਰੇ ਪਏ ਨੇ ਸਾਰੇ ਕਿਤੇ ਪਾਣੀ। ਜਾਨਵਰ ਪੀ ਲੈਂਦੇ ਨੇ ਜੀ ਵਿਚਾਰੇ, ਘਾਟ ਕਾਟਵਾਂ ਬਹੁਤ ਹੋ ਰਹੀਆਂ ਨੇ।
ਹਾਂ, ਦਾਣੇ ਵੀ ਪਾ ਦਿੰਦਾ। ਆ ਕਾਟੋਆਂ ਚੰਗੀਆਂ ਨੇ, ਗਲਹਿਰੀ ਕਿਹਾ ਜਾਂਦਾ ਇਹਨੂੰ।
ਹਾਂ ਹਾਂ, ਗਲਹਿਰੀ ਜੀ ਕਾਟੋ।
ਹਾਂ, ਆਪਾਂ ਕਾਟੋ ਕਹਿੰਦੇ ਆ, ਵੈਸੇ ਇਹਦਾ ਨਾਮ ਗਲਹਿਰੀ ਹੈ, ਗਲਹਿਰੀ।
ਹੋਰ ਮੈਂ ਤਾਂ ਆਪ ਫਿਕਰ ਜਿਹਾ ਹੋ ਗਿਆ ਤੇਰੀ ਅੱਖ ਕਰਕੇ, ਮੈਂ ਕਿਹਾ ਯਾਰ ਬੜਾ ਯਾਰ ਮਾੜਾ ਹੋਇਆ ਕੰਮ।
ਨਹੀਂ ਨਹੀਂ, ਅੱਖ ਹੁਣ ਸਹੀ ਹੈਗਾ। ਮੈਨੂੰ ਕਮੈਂਟ ਬਹੁਤ ਆਏ ਯਾਰਾਂ ਦੋਸਤਾਂ ਦੇ, ਬੇਲੀਆਂ ਦੇ, ਪਰ ਜਿਹਦੇ ਨਾਲ ਯਾਰ ਮੇਲ ਜੋਲ ਹੁੰਦਾ ਉਸੇ ਨੂੰ ਬੰਦਾ ਕਰਦਾ ਹੁੰਦਾ ਵੀ ਬਾਈ ਯਾਰ ਇਹ ਕੀ ਗੱਲ ਹੋ ਗਈ ਅੱਖ ਦੇ ਬਾਰੇ।
ਹੋਰ ਹਾਂ ਜੀ, ਹਾਂ,
ਤੇ ਪਰ ਮੈਂ ਦੱਸਤਾ ਸੀਗਾ ਵੀ ਭਾਈ ਅੱਖ ਹੁਣ ਮੈਂ ਸਮਰਾਈ ਜਾਂਦਾ, ਠੀਕ ਹੁੰਦੀ ਜਾਂਦੀ ਹੈਗੀ।
ਚਲੋ ਜੀ, ਹੁਣ ਅੱਗੇ ਨਿਗਾਹ ਰੱਖਿਓ ਸਾਡੀ ਜੀ।
ਹਾਂ, ਨਾ ਨਾ, ਨਿਗਾਹ ਹੀ ਹੈ ਆਪਣੀ ਤਾਂ ਆਪਣੀ।
ਹੋਰ ਜੀ, ਸਤਿ ਸ੍ਰੀ ਅਕਾਲ, ਰਾਮ ਰਾਮ ਜੀ, ਸਲਾਮ ਅਲੈਕਮ, ਖੁਦਾ ਅੱਲਾ ਹੈਂ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ, ਰਾਮ ਰਾਮ। ਹਾਂ, ਬਾਕੀ ਅਸੀਂ ਸੱਸਾਂ ਨੂੰ ਕਹਿੰਦੇ ਆ ਭਾਈ ਵੀ ਜਿਹੜੀਆਂ ਤਾਜ਼ੀਆਂ ਵਿਆਹੀਆਂ ਕੁੜੀਆਂ ਨੇ ਉਹਨਾਂ ਨੂੰ ਸਾਉਣ ਦੇ ਮਹੀਨੇ ਤੀਆਂ 'ਚ ਆਪਦੇ ਪੇਕੇ ਘਰੇ ਭੇਜੋ, ਠੀਕ ਹੈ।
ਹਾਂ ਜੀ, ਸੁਣਨ ਵਾਲਿਆਂ ਨੂੰ। ਹਾਂ,
ਜ਼ਰੂਰ ਹੱਥ ਬੰਨ੍ਹ ਕੇ ਸਾਡੀ ਬੇਨਤੀ ਹੈ। ਦੇਖੋ ਧੀਆਂ ਆਪਣੇ ਵੀ ਨੇ, ਉਹਨਾਂ ਨੇ ਵੀ ਕਿਤੋਂ ਆਉਣਾ, ਅਗਲੇ ਦੀ ਵੀ ਧੀ ਹੈ, ਉਹਨੂੰ ਵੀ ਜਾਣ ਦਿਓ, ਠੀਕ ਹੈ।
ਸਹੀ ਗੱਲ,
ਸੰਧਾਰੇ ਸੰਧੂਰੇ ਹੋਣੇ, ਤੁਹਾਨੂੰ ਸਾਰੇ ਦਿਖਾਵਾਂਗੇ ਵੀ ਕਿਵੇਂ ਅਸੀਂ ਧੀਆਂ ਭੈਣਾਂ ਨੂੰ ਸੰਧਾਰੇ ਦਿੰਦੇ ਹਾਂ। ਅੱਛਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਲਾਮ ਅਲੈਕਮ, ਰਾਮ ਰਾਮ, ਖੁਦਾ ਹਾਫਿਜ਼। ਤੇ ਸਾਡਾ ਚੈਨਲ ਹੈ ਜੀ ਸਿੰਪਲ ਲਾਈਫ ਪੰਜ ਪੰਜ ਸੱਤ, ਦੂਸਰਾ ਚੈਨਲ ਹੈ ਜੀ ਰੂਪ ਐਂਡ ਜੋਤ ਪੰਜ ਪੰਜ ਸੱਤ, ਜਿਹਨੂੰ ਭੈਣ ਰਜਿੰਦਰ ਕੌਰ ਜੀ ਚਲਾ ਰਹੀ ਹੈ ਜੀ। ਸਾਰੇ ਚੈਨਲਾਂ ਨੂੰ ਉਹੀ ਚਲਾ ਰਹੇ ਨੇ ਜੀ, ਵੈਦਵਾਨ ਵਕੀਲ ਸਾਹਿਬ ਜੀ। ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ। ਖੁਸ਼ ਰਿਹਾ ਕਰੋ, ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ, ਸਬਸਕ੍ਰਾਈਬ ਵੀ ਕਰ ਦਿਆ ਕਰੋ ਭਾਈ। ਸਤਿ ਸ਼੍ਰੀ ਅਕਾਲ ਜੀ।